ਮਾਂ ਕਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਕਿਹਦਾ ਲੱਗ ਗਿਆ ਤੈਨੇ ਸਮਾਰਟ ਬਾਜ਼ਾਰ ਮੋਨੂ?
ਮੈਂ ਤੇਰੇ ਬੰਨੀ ਉਹ ਤੇਰੇ ਸ਼ੁਰੂ ਵੀ ਬੰਨੀ ਮੈਂ।
ਮੈਂ ਮਰ ਵੀ ਦੂਈ ਦੀ ਮਰ ਵੀ ਇੱਕੋ ਦੀ ਉਹ ਤੇਰੇ ਬੰਨੀ ਮੈਂ ਮੰਨੇ ਤੇ ਪਤਾ ਹੀ ਨਹੀਂ ਇੱਕੋ ਇੱਕੋ ਰਹਿ ਗਈ ਬਾਹਰ ਚੱਲ
ਤੇਰਾ ਨਹੀਂ ਇਹਦਾ ਨਹੀਂ ਹੈ।
ਝੁਰਕੀ ਦਾ ਕਿੱਕੀ ਦਾ
ਮੈਂ ਮੈਂ ਚੌਕੀ ਚੁੱਕੀ ਬਾਰੇ ਬੱਟਾ ਪੰਜੀ ਸੱਟੀ ਹੈ ਮੂੰਹ 11 ਬਣਾਏ ਛਿੱਕੀ ਗਲੇ।
ਉਹ ਮੈਂ ਪੰਜੀ ਕਹਿੰਦਾ
ਮੈਂ ਤੀਜੋ ਕਿਹੜਾ ਦੇ ਆ ਕੇ ਮੈਂ ਮੁੜ ਕੇ ਤੇਰੇ ਉਹ
ਇਹਦਾ ਨਹੀਂ ਹੈ।
ਇਹਦਾ ਹੀ ਹੈ।
ਇਹ ਬਾਨੀ ਕੱਠੇ ਵੇ ਬਾਨੀ
ਬੰਨੀ ਮੈਂ ਉੱਪਰ ਤਾਂ ਨਹੀਂ ਉਹ ਓਏ ਉਹ
ਅਬੇ ਰੋ ਆਉਣਾ ਰੋ ਆਉਣਾ ਵੰਡੀ ਚੱਲੋ ਪਿਆ ਮੈਂ।
ਜੀ ਦੇ ਮੈਂ ਇਹ ਤਾਂ ਚੌਕੀ ਚੁੱਕੀ ਹੈ ਆ ਇਹ ਪੰਜੀ ਸੱਟੀ ਉਹ 11 ਬਾਨੇ ਉੱਥੋਂ
ਕੀ ਓਏ ਓਏ ਫਿਰ ਤੇਰੇ ਪਹਿਲਾਂ ਬਣੀ ਤਲੇ ਫੇਰ ਉੱਪਰ ਤੇਰੇ ਤੈਨੂੰ ਮੈਂ ਉਰੇ ਫਿਰ ਤੇਰੇ ਕਿਹੜਾ ਦੇ ਆਪਣੀ ਗਈ
ਨਹੀਂ ਜੇ ਗੱਲ ਸੁਣ ਭਲਾ ਭਲਾ ਮਾਰ ਉਹ ਭਲਾ ਮਾਰ ਤੇ ਸੁਣ ਲੈ ਜੇ
ਤੇਰਾ ਤੈ ਕਸੋ ਤਨੋ ਪਰ ਮੈਂ ਤੇਰਾ ਚੁੱਕੋ ਤਨੋ ਬਾਨਿਓ
ਚੱਲ ਬਈ ਜਾ ਯਾਰ ਮਾਰੇ ਬੰਨਿਓ ਤੋ ਓਏ ਤੇ ਤੇਰੇ ਬਣੀ ਜੋ ਬੜੇ ਥੱਲੇ ਔਰ ਉੱਪਰ ਤੇਰੇ ਤੈਨੂੰ
ਮੈਂ ਤੇਰੇ ਜੇ ਮੈਂ ਤੇਰੇ ਬੰਨੇ ਫੇਰ ਮੈਂ ਉੱਪਰ ਤੇ ਮੈਂ
ਨਹੀਂ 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 ਜੋ ਬੜੇ ਹੋ ਜਾ
ਮੈਂ ਇਹ ਦੇਖ ਕਾਈ
ਠੀਕ ਹੈ
ਕਹੀਂ ਜਾ
ਵੀ ਤੇਰੇ ਕੇ ਬੰਨ ਇਹ ਬੰਨ ਤੇਰੇ
ਕਾਈ ਓਏ ਇਹ ਤਾਂ ਅੱਗੇ ਬੰਨੇ ਜੇ।
ਇਹ ਬਣੇ ਤੇਰਾ
ਤੇਰੀ ਇਹ ਬਾਨੀ ਤੇਰਾ
ਚੱਲ
ਰਸਤੇ ਨੂੰ ਬਾਹਲਾ ਘੈਂਟ ਜਗ੍ਹਾ ਹੈ ਜੀ। ਨਵੇਂ ਲੈ ਗਏ ਯਾਰ
ਮੰਦਰ ਤੇ ਪਾਛੇ ਮੇਲ ਆਏ ਪਤੰਦਰੋਂ। ਕੀ ਰਾਜਾ ਵਾ ਇਹ ਮੰਦਰੇ ਨੇ। ਲਓ ਜੀ ਆ ਕੇ ਮਾਤਾ ਰਾਣੀ ਮੰਦਰ। ਮਾਂ ਪਟਿਆਲੇ ਵਾਲੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਤਾਰਾ ਮਾਂ ਮਾਈ ਦਾ। ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਪਟਿਆਲੇ ਵਾਲੀ ਦਾ।
ਸੱਚੇ ਦਰਬਾਰ ਕੀ ਜੈ।
ਰੱਖ
ਬੇਨਤੀ ਹੈ ਮਾਤਾ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਕਿਰਪਾ ਕਰਕੇ।
ਜੈ ਮਾਤਾ ਰਾਣੀ। ਜੈ ਮਾਤਾ ਚਿੰਤਾਪੁਰਨੀ ਦੀ। ਮਾਤਾ ਰਾਣੀ ਦੀ।
ਬਾਹਰ ਵੀ ਛੂਟੇ ਮਿਲੇ ਜੈ ਮਾਂ ਕਾਲੀ ਦੀ।
ਮਾਂ ਕਾਲੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਲਓ ਜੀ ਆਪਾਂ ਆ ਗਿਆ ਬਈ ਸਮਾਰਟ ਬਾਜ਼ਾਰੇ ਮੀਓ ਸ਼ਹਿਰ ਪਟਿਆਲਾ ਮੀਓ। ਅੰਦਰ ਚਾਲ ਕੇ ਦਿਖਾਵਾਂ ਤੈਨੂੰ ਕਾਈ ਕਾਈ ਚੀਜ਼ਾਂ ਜੀ। ਦੇਖਿਓ ਵੀ ਸਮਾਰਟ ਬਾਜ਼ਾਰੇ ਵਿਊ ਦੇਖੋ। ਕਿਹਦਾ ਲੱਗ ਗਿਆ ਤੈਨੂੰ ਸਮਾਰਟ ਬਾਜ਼ਾਰ? ਮੋਨੂ ਘੈਂਟ ਜਾ।
ਸਰਾ ਆਇਆ ਸਰਾ ਜੇ ਤਾਂ ਪਟਿਆਲਾ ਆਇਓ ਤਾਂ ਸਮਾਰਟ ਬਾਜ਼ਾਰ ਜ਼ਰੂਰ ਘੁੰਮ ਕੇ ਜਾਂਦੇ ਸਾਰੇ ਜਣਾ
ਆ ਵਾ ਲਓ ਜੀ ਸਮਾਰਟ ਬਾਜ਼ਾਰੇ ਅੰਦਰ ਆ ਗਏ ਆਪਾਂ, ਦੇਖ ਸਕੋ ਜੀ। ਲਓ ਜੀ ਇਹ ਜੀ ਜਵਾਕਾਂ ਵਾਲੀ ਖੇਡਣ ਵਾਲੀ ਚੀਜ਼ਾਂ। ਲਓ ਜੀ ਦੀਪੂ ਕਿਹਦਾ ਲੱਗ ਗਿਆ ਤੈਨੂੰ ਸਮਾਰਟ ਬਾਜ਼ਾਰ?
ਠੀਕ ਪੂਰੇ ਓਕੇ ਰਿਪੋਰਟ ਹੈ।
ਓਕੇ ਰਿਪੋਰਟ ਜਮਾ?
ਓਕੇ ਰਿਪੋਰਟ ਜਾਵਾਂ ਸਾਰੀ ਦਿਖਾ ਦੇ ਮੈਂ ਲਾਰੀ ਆਪਣੀ ਵੀਡੀਓ।
ਜਮਾ ਸਿਰਾ ਚੀਜ਼ ਹੈ। ਕੁੱਲ ਚੀਜ਼ ਮਿਲੀ ਹੈ, ਕੁੱਲ ਚੀਜ਼ ਦੇਖੇ ਨੇ। ਕਿਹਦਾ ਲੱਗੇ ਸਮਾਰਟ ਬਾਜ਼ਾਰ?
ਸਲੋ ਮੋਸ਼ਨ ਬਣਾ ਦੇਣੀ ਪੈਂਦੀ ਯਾਰ ਕਿਉਂ ਵੀਡੀਓ ਫੋਨ ਸਲੋ ਮੋਸ਼ਨ ਵੀਡੀਓ ਬਣਾ ਦੇਣੀ।
ਟੈਡੀ ਬੀਅਰ।
ਟੈਡੀ ਵੀਅਰ ਦੇਖੋ ਜੀ।
ਵਾਹ ਜੀ ਵਾਹ।
ਲਓ ਜੀ
15 ਸ਼ਹਿਰ
ਕਾਈ ਰੇਟ ਚ ਮੋਨੂ ਯਾਰ?
14 ਸ਼ਹਿਰ ਆਹ ਗਣੇਸ਼ ਤਬੀ ਦੇਖ ਲਾ ਹਾਥੀ 15 15 ਸ਼ਹਿਰ
ਈ ਈ ਕਿੰਨਾ?
ਅੰਦਰੇ ਹੈ।
ਨਹੀਂ ਦੇਖ।
ਵਾਕਈ ਯਾਰ। ਕੀ ਕਰਦੀਆਂ ਨੇ ਮੋਨੂ ਬਈ ਇਹ
ਇਹ ਪੈਰਾਂ ਨੂੰ ਮਤਲਬ ਸ਼ਾਂਤੀ ਆਉਂਦੀ ਹੈ ਇਹਦੇ ਨਾਲ।
ਅੱਛਾ, ਕੀ ਫੀਸ ਹੈ ਇਹਦੀ?
150 ਰੁਪਏ ਦਾ ਮਿੰਟ।
10 ਮਿੰਟਾਂ ਦਾ?
ਆਹ ਦੇਖ।
ਸਮਾਰਟ ਬਾਜ਼ਾਰ ਦੇਖ ਕੇ ਆਏ, ਕਿਹਦਾ ਲੱਗੇ ਸਮਾਰਟ ਬਾਜ਼ਾਰ?
ਪੂਰੇ ਸਿਰਾ ਜਾਵਾਂ ਨਜ਼ਾਰਾ ਹੀ ਆ ਗਿਆ ਮੈਂ ਕਿਹਾ ਜਮਾਂ ਮੈਂ ਕਿਹਾ ਨਜ਼ਾਰਾ ਹੀ ਆ ਬਾਈ ਘੈਂਟ ਘੈਂਟ
ਪੂਰਾ ਘੈਂਟ ਲੱਗ ਗਿਆ ਸਾਰੀ ਚੀਜ਼ਾਂ ਤਾਂ ਨਾ ਦੇਖੇ ਵਾਲੀ ਮਈਓ ਖਾਏ ਪੀ ਵਾਲੀ ਘਾਲੇ ਆ ਮਾਤਾ ਰਾਣੀ ਦੇ ਮੰਦਿਰ ਜਮਾ ਗੱਲੇ ਹੀ ਜੈ ਸਮਾਰਟ ਬਾਜ਼ਾਰ।
ਦੇਖਣੇ ਜੀ ਜੇ ਤਾਂ ਆਏ ਕਰੋ, ਜੇ ਪਟਿਆਲਾ ਤਾਂ ਕਦੇ ਆਓ ਤਾਂ ਤਾਂ ਜ਼ਰੂਰ ਆ ਕੇ ਜਾਜੋ।